ਸਾਰੀ ਇੰਟੈਲੀਜੈਂਸ ਇਨਪੁਟ ਕਿ ਇਹ ਕਿੰਨੇ ਕਿਸਾਨ ਨੇ, ਕਿੰਨੇ ਟਰੈਕਟਰ ਟਰਾਲੀ ਨੇ, ਉਹਨਾਂ ਦੀ ਸਾਰੀ ਮੁਖਬਰੀ ਹਰਿਆਣਾ ਸਰਕਾਰ ਨੂੰ ਤੇ ਕੇਂਦਰ ਦੀ ਸਰਕਾਰ ਨੂੰ ਭਗਵੰਤ ਮਾਨ ਦੇ ਰਿਹਾ। ਇਸ ਕਿਸਮ ਦਾ ਧੋਖਾ ਕਿਸਾਨਾਂ ਨਾਲ ਕਰ ਰਹੇ ਹੋ, ਜੇ ਕਿਸਾਨਾਂ ਦੇ ਹੱਕ 'ਚ ਹੋ ਤੇ ਜਿਹੜੇ ਉੱਥੇ ਅਥਰੂ ਗੈਸ ਸਿੱਟੇ ਜਾ ਰਹੇ ਆ, ਜਿੱਥੇ ਉਹਦੇ ਗੋਲੇ ਦਾਗੇ ਜਾ ਰਹੇ ਆ, ਜਰਨਲਿਸਟ ਜ਼ਖਮੀ ਹੋ ਗਏ ਆ, ਇੱਕ ਨਹੀਂ ਕਈ, ਨੀਲ ਭਲਿੰਦਰ ਦੀ ਖਬਰ ਆਈ ਆ, ਅੱਜ ਤੱਕ ਦੇ ਚੌਹਾਨ ਦੀ ਆਈ, ਹੋਰ ਕਈ ਆ, ਉਹ ਵੀ ਵੈਨਾਂ ਤੱਕ ਉੱਥੇ ਪੁਲਿਸ ਨੇ ਤੋੜ ਭੰਨ ਕਰਤੀ ਆ। ਕਿ ਤੁਸੀਂ ਚੁੱਪ ਕਰਕੇ ਬਹਿ ਗਏ ਹੋ, ਤੁਹਾਡਾ ਐਸਐਸਪੀ ਉੱਥੇ ਫਿਰ ਰਿਹਾ, ਤੁਹਾਡੇ ਆਲਾ ਪੁਲਿਸ ਅਫਸਰ ਉੱਥੇ ਫਿਰ ਰਹੇ ਆ, ਮਗਰ ਤੁਸੀਂ ਕੁਝ ਨਹੀਂ ਕਰ ਰਹੇ, ਬਲਕਿ ਤੁਸੀਂ ਕਿਸਾਨਾਂ ਦੇ ਉਲਟ ਜਾ ਕੇ ਹਰਿਆਣੇ ਦੀ ਸਰਕਾਰ ਨੂੰ ਮੁਖਬਰੀ ਵੀ ਦੇ ਰਹੇ ਹੋ, ਉਹਨਾਂ ਦੀ ਮਦਦ ਵੀ ਕਰ ਰਹੇ ਹੋ। ਜੇ ਕੋਈ ਉੱਥੇ ਕਿਸਾਨ ਦੀ ਡੈਥ ਹੁੰਦੀ ਹੈ, ਖੇਤ ਮਜ਼ਦੂਰ ਦੀ ਡੈਥ ਹੁੰਦੀ ਹੈ, ਉਹਦਾ ਸਿੱਧਾ ਰੀਜ਼ਨ ਔਰ ਉਹਦੀ ਜ਼ਿੰਮੇਵਾਰੀ ਭਗਵੰਤ ਮਾਨ ਦੀ ਹੋਊਗੀ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ ਹੈ, ਪਰ ਹਰਿਆਣਾ ਸਰਕਾਰ ਨੇ ਬੈਰੀਕੇਡਿੰਗ ਕਰਕੇ ਉਹਨਾਂ ਨੂੰ ਰਾਹ ਦੇ ਵਿੱਚ ਹੀ ਰੋਕ ਲਿਆ ਹੈ। ਸ਼ੰਭੂ ਬੈਰੀਅਰ, Khanauri Barrier, ਵੱਖ-ਵੱਖ ਥਾਵਾਂ ਦੇ ਉੱਤੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ ਤੇ ਇਸ ਮਾਮਲੇ ਨੂੰ ਲੈ ਕੇ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ Bikram ਸਿੰਘ Majithia ਨੇ ਇਸ ਪੂਰੇ ਮਾਮਲੇ ਤੇ ਇਸ ਪੂਰੇ ਘਟਨਾਕ੍ਰਮ ਦੇ ਉੱਤੇ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ ਤੇ ਨਾਲ ਹੀ ਉਹਨਾਂ ਨੇ ਸੂਬਾ ਸਰਕਾਰ ਤੋਂ ਮੰਗ ਵੀ ਕੀਤੀ ਹੈ ਕਿ Haryana Police ਦੇ ਉੱਤੇ Case ਦਰਜ ਕੀਤਾ ਜਾਵੇ।
ਜਿਵੇਂ ਕਿ ਕਿਉਂਕਿ ਇਹ ਸਿਚੁਏਸ਼ਨ ਜਿਹੜੀ ਕਿਸਾਨਾਂ ਦੀ ਪੰਜਾਬ ਤੇ Haryana Border 'ਚ ਬਣੀ ਹੋਈ ਹੈ, ਉਹ ਹਰ ਮਿੰਟ ਬਦਲ ਰਹੀ ਹੈ। ਔਰ ਮੇਰੇ ਕੋਲ ਜਿਹੜੀ ਹੁਣੇ ਖਬਰ ਆਈ ਹੈ ਕਿ ਕਿਵੇਂ ਆਮ ਆਦਮੀ ਪਾਰਟੀ ਔਰ ਖਾਸ ਤੌਰ ਤੇ ਭਗਵੰਤ ਮਾਨ ਕਿਸਾਨਾਂ ਨਾਲ ਧਰੋਹ ਕਮਾ ਰਿਹਾ, ਕਿਸਾਨਾਂ ਨਾਲ ਵੱਡਾ ਧੋਖਾ ਕਰ ਰਿਹਾ। ਸਾਰੀ ਇੰਟੈਲੀਜੈਂਸ ਇਨਪੁਟ ਕਿ ਇਹ ਕਿੰਨੇ ਕਿਸਾਨ ਨੇ, ਕਿੰਨੇ ਟਰੈਕਟਰ ਟਰਾਲੀ ਨੇ, ਉਹਨਾਂ ਦੀ ਸਾਰੀ ਮੁਖਬਰੀ ਹਰਿਆਣਾ ਸਰਕਾਰ ਨੂੰ ਤੇ ਕੇਂਦਰ ਦੀ ਸਰਕਾਰ ਨੂੰ ਭਗਵੰਤ ਮਾਨ ਦੇ ਰਿਹਾ। ਔਰ ਦੂਜੇ ਪਾਸੇ ਇਹ ਡਰਾਮਾ ਰਚ ਰਿਹਾ ਕੇਜਰੀਵਾਲ ਸਾਹਿਬ ਕਿ ਦਿੱਲੀ 'ਚ ਅਸੀਂ ਟੈਂਪਰੇਰੀ ਜੇਲ੍ਹਾਂ ਨਹੀਂ ਬਣਨ ਦੇਵਾਂਗੇ। ਉਹ ਭਾਈ ਸਾਹਿਬ, ਮਾਨ ਸਾਹਿਬ, ਤੁਸੀਂ ਹੋਮ ਮਿਨਿਸਟਰ, ਤੁਹਾਡੇ ਕੋਲ ਇੰਟੈਲੀਜੈਂਸ ਮਹਿਕਮਾ, ਤੁਸੀਂ ਇਸ ਕਿਸਮ ਦਾ ਧੋਖਾ ਕਿਸਾਨਾਂ ਨਾਲ ਕਰ ਰਹੇ ਹੋ, ਜੇ ਕਿਸਾਨਾਂ ਦੇ ਹੱਕ 'ਚ ਹੋ ਤੇ ਜਿਹੜੇ ਉੱਥੇ ਅਥਰੂ ਗੈਸ ਸਿੱਟੇ ਜਾ ਰਹੇ ਆ, ਜਿੱਥੇ ਉਹਦੇ ਗੋਲੇ ਦਾਗੇ ਜਾ ਰਹੇ ਆ, ਜਰਨਲਿਸਟ ਜ਼ਖਮੀ ਹੋ ਗਏ ਆ, ਇੱਕ ਨਹੀਂ ਕਈ, ਨੀਲ ਭਲਿੰਦਰ ਦੀ ਖਬਰ ਆਈ ਆ, ਅੱਜ ਤੱਕ ਦੇ ਚੌਹਾਨ ਦੀ ਆਈ, ਹੋਰ ਕਈ ਆ, ਉਹ ਵੀ ਵੈਨਾਂ ਤੱਕ ਉੱਥੇ ਪੁਲਿਸ ਨੇ ਤੋੜ ਭੰਨ ਕਰਤੀ ਆ। ਹੋ ਕਿੱਥੇ ਰਿਹਾ ਸਾਰਾ ਕੁਝ? ਪੰਜਾਬ ਦੇ ਅੰਦਰ।
ਅਥਰੂ ਗੈਸ ਕਿੱਥੇ ਸਿੱਟੇ ਜਾ ਰਹੇ ਆ? ਪੰਜਾਬ ਦੇ ਅੰਦਰ। ਤੁਹਾਡੀ ਰਲੀ ਮਿਲੀ ਭੁਗਤ ਭਗਵੰਤ ਮਾਨ ਜੀ ਇਸ ਹੱਦ ਤੱਕ ਸਾਬਿਤ ਹੈ ਕਿ ਤੁਸੀਂ ਚੁੱਪ ਕਰਕੇ ਬਹਿ ਗਏ ਹੋ। ਤੁਹਾਡਾ ਐਸਐਸਪੀ ਉੱਥੇ ਫਿਰ ਰਿਹਾ, ਤੁਹਾਡੇ ਆਲਾ ਪੁਲਿਸ ਅਫਸਰ ਉੱਥੇ ਫਿਰ ਰਹੇ ਆ, ਮਗਰ ਤੁਸੀਂ ਕੁਝ ਨਹੀਂ ਕਰ ਰਹੇ, ਬਲਕਿ ਤੁਸੀਂ ਕਿਸਾਨਾਂ ਦੇ ਉਲਟ ਜਾ ਕੇ ਹਰਿਆਣੇ ਦੀ ਸਰਕਾਰ ਨੂੰ ਮੁਖਬਰੀ ਵੀ ਦੇ ਰਹੇ ਹੋ, ਉਹਨਾਂ ਦੀ ਮਦਦ ਵੀ ਕਰ ਰਹੇ ਹੋ। ਇਸ ਲਈ ਜੇ ਤੁਹਾਡੇ 'ਚ ਮਾੜਾ ਮੋਟਾ ਵੀ ਕਿਸਾਨੀ ਪ੍ਰਤੀ, ਕਿਸਾਨਾਂ ਦੇ ਸੰਘਰਸ਼ ਪ੍ਰਤੀ, ਕਿਸਾਨੀ ਮੁੱਦਿਆਂ ਤੇ ਪ੍ਰਤੀ, ਜਿਹੜੀ ਕਿਸਾਨ ਖੁਦਕੁਸ਼ੀ ਹੋ ਰਹੀ ਆ ਜਾਂ ਐਮਐਸਪੀ ਦੇ ਮੁੱਦੇ ਤੇ ਤੁਹਾਡੀ ਕੋਈ ਸਿੰਸੀਅਰਿਟੀ ਹੈ, ਤੁਸੀਂ ਉਹਨਾਂ ਪ੍ਰਤੀ ਕੋਈ ਆਪ ਦੀ ਹਮਦਰਦੀ ਰੱਖਦੇ ਹੋ, ਤੇ ਇਹ ਜਿਹਾ ਕੁਫਰ, ਇਹ ਜਿਹਾ ਧੋਖਾ ਨਾ ਕਰੋ। ਕਿਸਾਨਾਂ ਦੀ ਮਦਦ ਕਰੋ। ਕਿਸਾਨਾਂ ਦੇ ਨਾਲ ਜੋ ਧੱਕੇਸ਼ਾਹੀ ਹੋ ਰਹੀ ਹੈ, ਉਹ ਪੁਲਿਸ ਵਾਲਿਆਂ ਦੇ ਖਿਲਾਫ, ਹਰਿਆਣੇ ਦੇ ਪੁਲਿਸ ਵਾਲੇ ਜਿਹੜੇ ਪੰਜਾਬ 'ਚ ਆ ਕੇ ਇੰਨੀ ਤੋੜਭੰਨ ਤੇ ਇਸ ਅਥਰੂ ਗੈਸ ਸਿੱਟ ਰਹੇ ਆ, ਉਹਨਾਂ ਦੇ ਖਿਲਾਫ ਪਰਚਾ ਦਿਓ। ਜੇ ਨਹੀਂ ਦਿਓਗੇ ਤੇ ਬੜਾ ਸਪਸ਼ਟ ਹੈ ਕਿ ਤੁਸੀਂ ਕੇਵਲ ਤੇ ਕੇਵਲ ਲਿਪ ਸਰਵਿਸ ਔਰ ਕਿਸਾਨਾਂ ਨਾਲ ਧੋਖੇ ਲਈ ਤੁਸੀਂ ਜਿਹੜੀ ਤੁਹਾਡੀ ਸੋਚ ਹੈ ਉਹ ਨਿਕਲ ਕੇ ਬਾਹਰ ਆਊਗੀ। ਇਸ ਲਈ ਮੈਂ ਇਹ ਗੱਲ ਤਾਂ ਕਰ ਰਿਹਾ ਕਿਉਂਕਿ ਮੈਨੂੰ ਉੱਥੋਂ ਬੈਠੇ ਅਫਸਰ, ਮੀਡੀਆ ਦੇ ਕਰਮੀ ਸਾਰੇ ਕਹਿ ਰਹੇ ਆ ਕਿ ਅੱਜ ਜੇ ਕਿਸਾਨਾਂ ਦਾ ਇੱਥੇ ਨੁਕਸਾਨ ਹੋਣਾ ਤੇ ਵੱਡਾ ਨੁਕਸਾਨ ਦਾ ਕਾਰਨ ਜੇ ਕੋਈ ਉੱਥੇ ਕਿਸਾਨ ਦੀ ਡੈਥ ਹੁੰਦੀ ਹੈ, ਖੇਤ ਮਜ਼ਦੂਰ ਦੀ ਡੈਥ ਹੁੰਦੀ ਹੈ, ਇਹ ਉਹਦਾ ਸਿੱਧਾ ਰੀਜ਼ਨ ਔਰ ਉਹਦੀ ਜ਼ਿੰਮੇਵਾਰੀ ਭਗਵੰਤ ਮਾਨ ਦੀ ਹੋਊਗੀ।
ਦੱਸ ਦਈਏ ਕਿ ਕਿਸਾਨ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਕਈ ਮੰਗਾਂ ਅਜੇ ਪੂਰੀਆਂ ਨਹੀਂ ਹੋਈਆਂ। ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਲੰਮਾ ਸਮਾਂ ਚੱਲਿਆ ਤਾਂ ਉਸ ਅੰਦੋਲਨ ਦੇ ਦੌਰਾਨ ਵੀ ਕਈ ਮੰਗਾਂ ਦੇ ਉੱਤੇ ਸਹਿਮਤੀ ਬਣੀ ਸੀ, ਖੇਤੀ ਕਾਨੂੰਨ ਵਾਪਸ ਲੈ ਲਏ ਗਏ ਸੀ, ਪਰ ਐਮਐਸਪੀ ਤੇ ਹੋਰ ਮੰਗਾਂ ਅਜੇ ਵੀ ਬਾਕੀ ਨੇ, ਜਿਨ੍ਹਾਂ ਦੀ ਗਰੰਟੀ ਕੇਂਦਰ ਸਰਕਾਰ ਨੇ ਦਿੱਤੀ ਸੀ ਕਿ ਅਸੀਂ ਜਲਦ ਹੀ ਇਹਨਾਂ ਮੰਗਾਂ ਨੂੰ ਵੀ ਮੰਨ ਲਵਾਂਗੇ, ਪਰ ਮੰਗਾਂ ਨਹੀਂ ਮੰਨੀਆਂ ਗਈਆਂ ਤੇ ਕਿਸਾਨਾਂ ਨੇ ਹੁਣ ਹੋਰ ਨਵੀਆਂ ਮੰਗਾਂ ਦੇ ਨਾਲ ਵੀ ਕੇਂਦਰ ਸਰਕਾਰ ਨੂੰ ਘੇਰਨ ਦੀ ਤਿਆਰੀ ਕੀਤੀ ਹੈ ਤੇ ਇਸੇ ਦੇ ਚੱਲਦਿਆਂ ਵੱਡੀ ਗਿਣਤੀ 'ਚ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦਿੱਲੀ ਵੱਲ ਰਵਾਨਾ ਹੋਈਆਂ ਨੇ। ਤੇ ਦਿੱਲੀ ਵੱਲ ਜਾਣ ਤੋਂ ਪਹਿਲਾਂ ਹਰਿਆਣਾ ਰਾਹ ਦੇ ਵਿੱਚ ਆਉਂਦਾ ਤੇ ਹਰਿਆਣਾ ਸਰਕਾਰ ਨੇ ਪੂਰੇ ਪੁਖਤਾ ਪ੍ਰਬੰਧ ਕਰਕੇ ਕਿਸਾਨਾਂ ਨੂੰ ਰੋਕ ਲਿਆ ਤੇ ਕੱਲ੍ਹ ਅਥਰੂ ਗੈਸ ਦੇ ਗੋਲੇ ਤੱਕ ਕਿਸਾਨਾਂ ਦੇ ਉੱਤੇ ਦਾਗੇ ਗਏ, ਕਈ ਕਿਸਾਨ ਜ਼ਖਮੀ ਵੀ ਹੋਏ ਨੇ, ਪਰ ਕਿਸਾਨ ਆਪਣੀ ਜ਼ਿੱਦ ਦੇ ਉੱਤੇ ਅੜੇ ਹੋਏ ਨੇ ਕਿ ਅਸੀਂ ਦਿੱਲੀ ਪਹੁੰਚ ਕੇ ਆਪਣਾ ਰੋਸ ਪ੍ਰਦਰਸ਼ਨ ਉੱਥੇ ਹੀ ਕਰਾਂਗੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।